ਨਹੀਂ ਬਾਰਾਂ ਪੂਰਾ ਬਾਰਾਂ
ਇੱਕ ਵੀ ਨਹੀਂ ਪੈਂਦਾ, ਇੱਕ ਵੀ ਨਹੀਂ ਪੈਂਦਾ।
ਪੂਰਾ ਬਾਰਾਂ ਹਜ਼ਾਰ
ਸਾਢੇ ਗਿਆਰਾਂ ਪਾ ਦੇ, ਸਾਢੇ ਗਿਆਰਾਂ ਪਾ ਦੇ, ਪਾ ਦੇ।
ਰੁਪਿਆ ਦਸ ਹਜ਼ਾਰ ਦੇ ਦਿੰਦੇ ਬੱਕਰਾ ਦੇ।
ਨਾ ਤੇਰਾਂ ਹਜ਼ਾਰ ਰੁਪਏ ਦੇ ਲੈ ਯਾਰ। ਨਾ ਦੇ ਲੈ, ਬਹੁਤ ਬਣਦਾ ਰੱਦਾ ਨਾ ਕੋਈ ਚੱਕਰ।
ਹੁਣ ਤੂੰ ਕਿੰਨੇ ਮੰਗ ਰਿਹਾ ਇਹਦੇ ਨਾਲ?
ਤੇਰਾਂ ਹਜ਼ਾਰ ਰੁਪਏ ਕਹਿ ਬਾਈ।
ਤੇਰਾਂ ਹਜ਼ਾਰ ਰੁਪਿਆ।
ਬੱਕਰਾ ਦਿੰਦੇ ਨਾਲ।
ਬਾਈ ਕਿੰਨੇ ਦੇ ਰਹੇ ਨੇ? ਦਸ
ਦਸ ਹਜ਼ਾਰ ਰੁਪਿਆ। ਆ ਦੇਖ ਹੁਣ, ਦੇਖ ਦੇਖ ਆਪ ਦੇਖ।
ਓ ਖੜ ਜਾ ਤੂੰ, ਓ ਤੂੰ ਖੜ ਜਾ, ਓ ਤੂੰ ਖੜ ਜਾ, ਤੂੰ ਖੜ ਜਾ।
ਜਦੋਂ ਮੈਨੂੰ ਧੱਕੇ ਮਾਰੇ ਨੇ, ਮੈਂ ਨਹੀਂ ਮਾਰੂ।
ਧੱਕਾ ਮੈਂ ਜਾਇਜ਼ ਮਾਰਿਆ ਉਦੋਂ, ਮੈਂ ਧੱਕਾ ਜਾਇਜ਼ ਮਾਰਿਆ, ਗਲਤ ਨਹੀਂ ਮਾਰਿਆ ਮੈਂ।
ਮੈਂ ਨਜਾਇਜ਼ ਮਾਰੂ, ਮੈਂ ਨਜਾਇਜ਼ ਮਾਰੂ।
ਇਹਦਾ
ਰੋਕੋ ਕਿਹੜਾ ਰੋਕਦਾ? ਮੈਂ ਨਜਾਇਜ਼ ਮਾਰ, ਮੇਰਾ ਧੱਕਾ ਚੱਲਦਾ, ਮੈਂ ਤਾਂ ਮਾਰੂ।
ਆਏ ਆ ਦੇਖ
ਜੱਟਾ ਧੱਕਾ ਚੱਲ
ਚੱਲਦਾ ਮੇਰੀ ਊਂ ਤਾਂ ਕਹਿ ਦੇਣਾ ਤੂੰ ਉਹਨਾਂ ਨੂੰ ਦੇ, ਹੁਣ ਤੂੰ ਦੇ ਵੀ ਆਈਡੀ ਦੂਰੋਂ ਬੰਦੇ ਆਏ ਨੇ ਮਾਨ ਕਰਕੇ।
ਬਾਈ ਨਾ ਭੱਜੇ ਦੇ ਕਹਿੰਦੇ ਇੰਨੇ ਦੇਣਾ, ਮੈਂ ਬਾਈ ਚੱਕ ਲਿਆ ਪੁੱਛ ਲੈ।
ਬਾਲੇ ਕਿਚ ਕਿਚ ਚ ਕੀ ਫਾਇਦਾ? ਲੈ ਰਾਜੂ ਇੱਕ ਮਿੰਟ ਲੈ ਵੀਰੇ।
ਬੇ ਬੇਇੱਜ਼ਤੀ।
ਓਏ ਖੜ ਜਾ, ਬੇਇੱਜ਼ਤੀ ਚੰਗੀ ਲੱਗੂ, ਫੜ ਲਿਓ।
ਇੱਕ ਜਾਣਾ, ਇੱਕ ਜਾਣਾ।
ਅਸੀਂ ਤਾਂ ਦੋਏ ਭਿੜਾਂਗੇ।
ਤੂੰ ਐਂ ਕਰੀ, ਹੁਣ ਤੂੰ ਜ਼ੋਰ ਲਾਈ, ਤੈਨੂੰ ਮੈਂ ਕੁੱਟੂ।
ਕੁੱਟਣ ਤਾਂ ਇਹ ਕਿੱਡਾ ਕਸੇਰ ਆ।
ਜਿੰਨੇ ਕਹਿੰਦੇ ਉਨੇ ਦੇਣਾ, ਐਵੇਂ ਚੱਕਰ ਨਹੀਂ ਕੋਈ ਗੱਲ।
ਇਹ ਲੈ।
ਬੜੀ ਗੱਲ ਐ,
ਇੱਜ਼ਤ ਕਰੀ ਮੇਰੀ ਵੀ, ਹੁਣ ਕੰਨ ਪਾਵਾਂ ਝੋਲੀ 'ਚ।
ਦਸ
ਝੋਲੀ ਕਰ।
ਉਹ ਵੀਰੇ ਕਿਹੜਾ ਗੋਂਦਾ ਵੀ ਚੰਬੜ ਜੂ, ਨਹੀਂ ਚੰਗੀ ਲੱਗੂ ਯਾਰ।
ਝੋਲੀ ਕਰ।
ਨਹੀਂ ਨਹੀਂ ਨਹੀਂ, ਦਸ ਦਸ।
ਬੱਚਾ ਵੀ ਤੂੰ ਤੇਰੇ ਸੱਤ ਹਜ਼ਾਰ ਦਾ ਬੱਚਾ ਤੂੰ ਆਪ ਦੇਖ ਲੈ।
ਝੋਲੀ ਦਾ ਕਰ।
ਹੈ ਨਹੀਂ।
ਕਰ ਲਾ।
ਮਹਿੰਗੀ ਲੱਗੂ ਨਾ ਲਈ।
ਮੈਂ ਯਾਰ ਛੱਡਦੀ ਬਾਈ ਯਾਰ, ਮਹਿੰਗੀ ਲੱਗੂ ਯਾਰ ਤੈਨੂੰ।
ਝੋਲੀ ਕਰ, ਝੋਲੀ ਭਰ ਕੇ ਤੋਰਾਂਗੇ ਝੋਲੀ ਪ੍ਰਮਾਤਮਾ ਦੇ ਲੇਖੇ ਨਾਲ।
ਅੱਠ ਹਜ਼ਾਰ
ਜਾ ਸਾਢੇ ਦਸ ਦੀ।
ਨਹੀਂ ਹੁੰਦੀ, ਨਹੀਂ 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 ਹੁੰਦੀ, ਨਹੀਂ ਉਹ ਨਹੀਂ ਹੋਣੀ, ਨਹੀਂ ਮੈਂ ਨਹੀਂ ਮੁੱਕਰਦਾ।
ਨਹੀਂ
ਨਹੀਂ ਯਾਰ ਨਾ ਦੇਖ ਜਿਹੜੀ ਗੱਲ ਆ। ਨਹੀਂ ਬਾਈ ਯਾਰ ਯਾਰ
ਓਏ ਵੀ ਗ- ਮੇਰੀ ਗੱਲ ਸੁਣ ਬਾਈ, ਮੈਂ ਤੈਨੂੰ ਇੱਕ ਗੱਲ ਮੈਂ ਮੈਂ ਤੈਨੂੰ ਇੱਕ ਗੱਲ ਦੱਸਾਂ।
ਨਹੀਂ ਰਾਜੂ, ਤੂੰ ਆਪ ਦੇਖ
ਓਏ ਮੇਰੀ ਗੱਲ ਤਾਂ ਸੁਣ ਲੈ।
ਅੱਠ ਚੰਗੀ ਬਹੁਤ ਆ ਯਾਰ।
ਆ ਮੇਮਣਾ ਕਟਾਇਆ।
ਉਹੀ ਤਾਂ ਗੱਲ ਆ, ਤੂੰ ਆਪ ਕੋਈ ਕਹਿ
ਉਹ ਮੇਰੀ ਖੜ ਜਾ ਓਏ।
ਖੜਤਾ ਜਾਓ ਯਾਰ।
ਵੀ ਕਿੰਨੇ ਰੁਪਈਆਂ ਦਾ ਬੱਕਰਾ ਭਲਾ ਆਪ ਦੇਖੋ ਤੁਸੀਂ ਬਾਈ ਯਾਰ।
ਜਿਹੜੀਆਂ ਇਧਰ ਮੂੰਹ ਕਰੀ ਓਏ, ਅੱਗੇ ਇਧਰ ਮੂੰਹ ਕਰੀ। ਉਹ ਜਿਹੜੀਆਂ ਬੌਲੀਆਂ ਚਿੜੀਆਂ ਦੀਆਂ, ਬੌਲੀਆਂ ਚਿੜੀਆਂ ਉਹ ਕਿਉਂ ਗਾਹ ਪਾਉਂਦੀਆਂ ਨੇ?
ਹਾਂ,
ਮੈਨੂੰ ਕੋਈ ਇੰਨੇ ਬੰਦੇ ਖੜੇ ਆ, ਦੱਸੋ, ਦੱਸ ਕਿਉਂ ਪਾਉਂਦੀਆਂ ਨੇ? ਹੁਣ ਚੋਲਰ ਦਾ ਤਾਂ ਉਹਨਾਂ ਵਾਂਗੂ ਪਾਇਆ ਹੋਇਆ, ਦੱਸ ਕਿਉਂ ਪਾਉਂਦੀਆਂ ਨੇ?
ਦੱਸ।
ਭੁੱਖੀਆਂ ਹੁੰਦੀਆਂ ਨੇ।
ਭੁੱਖੀਆਂ ਰਹਿ ਗਈਆਂ।
ਅੱਛਾ, ਭੁੱਖੀਆਂ ਹੁੰਦੀਆਂ ਨੇ, ਤੂੰ ਉਹਨਾਂ ਨੂੰ ਦਾਣੇ ਪਾ ਕੇ ਆਉਣਾ। ਉਹਨਾਂ ਦੇ ਇੱਕ ਭਾਈ ਤੀ, ਉਹਨਾਂ ਨੇ ਖਿੱਚ ਖਿੱਚ ਕੇ ਮਾਰਤਾ, ਉਹ ਕੰਮ ਤੁਹਾਡਾ। ਉਹ ਹੁਣ ਲੜਦੀਆਂ ਫਿਰਦੀਆਂ ਨੇ, ਸਾਰੀ ਉਮਰ ਉਹਨਾਂ ਦਾ ਇਹੀ ਕੰਮ ਚੱਲੂ।
ਵੀਰੇ ਤੇਰੇ ਤਾਂ ਬਰਾਬਰ ਖੜ ਨਹੀਂ ਸਕਦਾ ਮੈਂ, ਤੇਰੇ ਬਰਾਬਰ ਨਹੀਂ ਖੜ ਸਕਦਾ।
ਬੱਕਰੀ ਦਾ
ਤੈਨੂੰ ਗੱਲ ਆਉਂਦੀ, ਮੈਨੂੰ ਤਾਂ ਆਉਂਦੀ ਨਹੀਂ ਭਰਾਵਾ।
ਕਿਉਂ? ਮੈਂ ਬਦਾਮ ਖਾਦੇ ਨੇ।
ਤੇਰੇ ਤਾਂ ਖਾਦੇ ਨੇ ਭਰਾ।
ਤੂੰ ਤੇਰਾ ਕੀ ਖਾਦਾ?
ਕਿਹੜੀ ਗੱਲ ਬਾਈ?
ਕਾਲੇ ਕਾਲੇ ਇੱਕ ਮਿੰਟ, ਤੂੰ ਖਾਂਦਾ ਨਹੀਂ ਕੁਛ?
ਨਹੀਂ ਨਾ ਤੂੰ ਖਾਂਦਾ ਨਹੀਂ ਕੁਛ। ਦੋ ਹੋ ਗਏ।
ਬੋਲ, ਆ ਖੜਾ ਮੇਰਾ ਭਾਈ ਮੇਰੇ ਨਾਲ, ਬੋਲ।
ਦੋ ਟਾਈਮ ਦੀ ਰੋਟੀ ਖਾਣਾ ਵੀਰੇ ਮੈਂ ਤਾਂ।
ਤੇ ਮੈਂ ਕੀ ਖਾਣਾ?
ਹੈਂ?
ਮੈਂ ਕੀ ਖਾਣਾ?
ਅਸੀਂ ਖਾਣਾ, ਅਸੀਂ ਰੋਟੀ ਖਾਂਦੇ।
ਕਿਉਂ, ਮੈਂ ਕੀ ਭਸਮਾ ਖਾਣਾ?
ਚੁੱਪ ਹੀ ਨਹੀਂ ਕਰਦਾ।
ਨਹੀਂ, ਮੈਂ ਕੀ ਭਸਮਾ ਖਾਣਾ?
ਇਹ ਕੀ ਖਾਂਦਾ?
ਤੂੰ ਤਾਂ ਚੁੱਪ ਹੀ ਨਹੀਂ ਕਰਦਾ।
ਓਏ ਇਹ ਖਾਂਦਾ ਕੱਛੂ।
ਇਹ ਲੈ।
ਓਏ ਜਾ ਭਰਾਵਾ, ਮੇਰੇ ਬੁੜੇ ਨੂੰ ਜਾ ਕੇ ਦੱਸੂ। ਇਹ ਖਾਂਦਾ ਕਹਿੰਦਾ ਕੱਛੂ।
ਮੇਰੇ ਬੁੜੇ ਜਾ ਕੇ ਦੱਸੂਗਾ।
ਮੇਰੇ ਬੁੜੇ ਨੂੰ ਜਾ ਕੇ ਦੱਸੂਗਾ।
ਗਿਣਾਓ ਪੈਸਾ ਯਾਰ, ਗਿਆਰਾਂ ਹਜ਼ਾਰ ਰੁਪਇਆ।
ਨਹੀਂ ਗਿਆਰਾਂ ਜੀ।
ਨਹੀਂ ਹੋਣੀ।
ਫਰਕ ਨਹੀਂ ਗਿਆਰਾਂ ਠੀਕ ਆ।
ਠੀਕ ਆ ਮੁਸਤਾਕ
ਵੀਰੇ, ਮੇਰੀ ਗੱਲ ਸੁਣ ਭਰਾ, ਹੁਣ ਬੱਕਰਾ ਅੱਠ ਹਜ਼ਾਰ ਦਾ ਮੈਂ ਸੱਤ ਹਜ਼ਾਰ ਦਾ ਲੈ ਪੁੱਛ ਲੈਣੇ ਵੀ ਹੱਥ ਹੀ ਲੈ, ਮੈਂ ਅੱਠ ਚ ਕੱਟ ਰਿਹਾ ਫਿਰ ਵੀ ਯਾਰ। ਅੱਠ ਤੇ ਹੁਣ ਤੂੰ ਗਿਆਰਾਂ ਕਿੰਨਾ, ਉੱਨੀ ਹਜ਼ਾਰ ਦੀ ਬੱਕਰੀ ਹੋ ਗਈ ਤਾਂ ਉੱਨੀ ਹਜ਼ਾਰ ਦੀ ਪੱਟ ਫੜਾ ਦੂਗੀ ਯਾਰ। ਤੂੰ ਆ ਦੇਖ ਭਰਾ।
ਮੇਰੀ ਗੱਲ ਸੁਣ ਮੁਸਤਾਕ, ਸਾਰੀਆਂ ਗੱਲਾਂ ਛੱਡ, ਲਿਖਾਈ ਉਹ ਕਰਾ ਦੇਣਗੇ ਪੂਰੇ ਗਿਆਰਾਂ।
ਲਿਖਾਈ ਪਿੱਛੇ ਨਹੀਂ ਕੁਛ।
ਬਸ ਛੱਡ ਹੁਣ, ਛੱਡ, ਦੱਸ ਦੇ ਦੇ
ਲਿਖਾਈ ਪਿੱਛੇ ਉਹ ਲਿਖਾਈ ਪਿੱਛੇ ਨਹੀਂ ਹੁੰਦੀ ਗੱਲ ਨਾ, ਲਿਖਾਈ ਲਖੂਈ ਵਾਲੇ ਕੋਈ ਗੱਲ ਨਹੀਂ ਇਹਦੇ ਵਿੱਚ।
ਲੈ ਜਾ, ਲੈ ਜਾ
ਦੇ ਦੇ, ਲੈ ਜਾ ਬਈ ਯਾਰ, ਲੈ ਜਾ।
ਨਹੀਂ ਬਾਈ ਯਾਰ, ਪੈਸੇ ਕਿੰਨੇ ਪਾਵਾਂ? ਪੈਸੇ ਤਾਂ ਕੋਈ ਨਾ ਪਾ ਦੀ ਉਹ ਚ ਕੋਈ ਨਾ।
ਗਿਆਰਾਂ ਹਜ਼ਾਰ ਪਾ ਦੇ।
ਮੇਰੀ ਗੱਲ ਸੁਣ ਇੱਕ ਮਿੰਟ।
ਖੁਸ਼ਾਂ ਤਾਂ ਲੈ ਜਾ।
ਖੁਸ਼ ਆ ਵੀਰੇ ਯਾਰ, ਯਾਰ ਬਾਗੋ ਬਾਗ ਆ ਭਰਾ ਮੈਂ ਤਾਂ, ਇਹੀ ਗੱਲ ਨਹੀਂ।
ਓ ਵੀਰੇ, ਤੈਨੂੰ ਕਹਿਤਾ ਜਦੋਂ ਲੈ ਜਾ।
ਨਹੀਂ, ਗਿਆਰਾਂ ਚ ਨਹੀਂ ਹੁੰਦੀ। ਨਹੀਂ ਵੀਰੇ, ਗਿਆਰਾਂ ਚ ਵੀਰੇ, ਗਿਆਰਾਂ ਨਾ ਪਾਈ ਭਰਾ ਬਣ ਕੇ ਯਾਰ। ਨਾ ਗਿਆਰਾਂ ਹੀ ਨਹੀਂ ਪੈਣਾ। ਨਹੀਂ
ਯਾਰ, ਫੇਰ ਕਿਹੜਾ ਫਿਰ ਹੋਰ ਨਹੀਂ ਪੈਣਗੇ।
ਨਹੀਂ ਵੀਰੇ, ਤੈਂ ਪਾਉਣਾ ਇੱਕ ਗੱਲ ਕਹਾਂ, ਉਹਦਾ ਬਾਰਾਂ ਹਜ਼ਾਰ ਰੁਪਏ ਪਾ ਦੇ ਇੱਧਰ।
ਮੈਂ ਕਹਾਂ।
ਬਾਬਾ ਰਹਿਣ ਦੇ, ਫੇਰ ਰਹਿਣ ਦੇ ਬਾਈ।
ਪੂਰਾ ਸਾਢੇ ਗਿਆਰਾਂ।
ਨਹੀਂ, ਬਾਰਾਂ ਪੂਰਾ ਬਾਰਾਂ।
ਇੱਕ ਵੀ ਨਹੀਂ ਪੈਂਦਾ, ਇੱਕ ਵੀ ਨਹੀਂ ਪੈਂਦਾ।
ਪੂਰਾ ਬਾਰਾਂ।
ਸਾਢੇ ਗਿਆਰਾਂ ਪਾ ਦੇ, ਸਾਢੇ ਗਿਆਰਾਂ ਪਾ ਦੇ, ਪਾ ਦੇ। ਪੈ ਗਿਆ, ਪੈ ਗਿਆ।
ਪੂਰਾ ਸਾਢੇ ਗਿਆਰਾਂ ਹਜ਼ਾਰ ਪਾ ਦੇ ਵੀਰੇ, ਲਿਖਾਈ ਉਹ ਕਰਾ ਦੇਣਗੇ, ਲਿਖਾਈ ਉਹ ਕਰਾ ਦੇਣਗੇ, ਲਿਖਾਈ ਉਹ ਕਰਾ ਦੇਣਗੇ।
ਬਾਰਾਂ ਹਜ਼ਾਰ ਰੁਪਏ ਪਾ ਦੇ।
ਅੱਜ ਐਂ ਕਰ ਫਿਰ, ਬਾਰਾਂ ਪਵਾਉਂਗਾ ਮੇਰੇ ਨਾਲ ਘੁਲ ਪਹਿਲਾਂ।
ਨਹੀਂ ਵੀਰੇ, ਮੈਂ ਤੇਰੇ ਨਾਲ ਮੈਂ ਨਹੀਂ ਘੁਲ ਸਕਦਾ।
ਤੇਰਾਂ ਪਵਾਉ ਘੁਲ ਮੇਰੇ ਨਾਲ।
ਪਹਿਲਾਂ ਮੈਂ ਤੇਰੇ ਨਾਲ ਨਹੀਂ ਘੁਲ ਸਕਦਾ ਭਰਾ।
ਪਾਤਾ ਹੁਣ ਤਾਂ।
ਭਾਈ ਆ ਮੇਰਾ।
ਬਸ ਠੀਕ ਆ।
ਕਿੰਨੇ ਵੀਰੇ? ਨਹੀਂ ਵੀਰੇ, ਫੇਰ ਨਹੀਂ ਰਹਿਣ ਦੇ।
ਸਾਢੇ ਗਿਆਰਾਂ ਪਾ ਦੇ।
ਨਹੀਂ ਬਾਈ ਯਾਰ, ਮੰਨਿਆ ਕਰ, ਬਾਰਾਂ ਹਜ਼ਾਰ ਪਾ ਦੇ।
ਗਿਆਰਾਂ ਕਰਾ ਤਾਂ ਆਪਦੀ ਜ਼ਬਾਨ ਤੇ ਤਾਂ ਖੜੋ ਤੁਸੀਂ।
ਉਹ ਯਾਰ ਬੰਦਾ ਇਸ ਦਾ ਧੱਕੇ ਮਾਰ ਮਾਰ ਉਹ ਲੈ ਗਏ।
ਵਿਚੋਲਗਿਰੀ ਕਾਹਦੀ?
ਨਹੀਂ।
ਉਹ ਬਚੋਲ ਕੇ ਅਸੀਂ ਕੀ ਯਾਰ, ਦਲਾਲ ਕੀ ਲੈਣੇ ਆ ਯਾਰ? ਆਹ ਗੱਲ ਦੇਖ, ਵੀਡੀਓ
ਦਾ
ਆਹ ਦੇਖ,
ਵਿਚੋਲੇ ਦਾ ਕੰਮ ਹੁੰਦਾ ਸੌਦਾ ਕਰਾਉਣਾ।
ਵੀ- ਵਿਚੋਲੇ ਦਾ ਕੰਮ ਹੁੰਦਾ ਸੌਦਾ ਕਰਾਉਣਾ। ਹਜ਼ਾਰ ਤੂੰ ਤੇ ਹਜ਼ਾਰ ਇਹ ਦੇਵੇ। ਅਸੀਂ ਵੀਰੇ ਕੋਈ ਦਲਾਲੀ ਨਹੀਂ ਲੈਣੀ, ਕੋਈ ਖਾਣੀ ਨਹੀਂ ਖਾਣੀ, ਠੀਕ ਆ?
ਉਹ ਤੈਂ ਤਾਂ ਨਹੀਂ ਲੈਣੀ, ਮੈਂ ਤਾਂ ਲਊਂਗਾ।
ਇਹ ਇਹ ਖੜਾ ਇਹ ਖੜਾ ਵਿੱਚ।
ਤੂੰ ਮੇਰੀ ਰੋਟੀ ਕਿਉਂ ਮਰਵਾਉਣਾ?
ਇਹ ਖੜਾ, ਇਹ ਖੜਾ, ਇਹਨੂੰ ਤੁਸੀਂ ਦੋ।
ਮੇਰੀ ਰੋਟੀ ਕਿਉਂ ਮਰਵਾਉਣਾ ਬਈ?
ਇਹ ਖੜਾ, ਇਹਨੂੰ ਦੋ ਬਾਈ, ਇਹਨੂੰ ਦੋ।
ਦੇ ਤੇ। ਦਿੱਤੇ
ਠੀਕ ਆ, ਅਸੀਂ ਉਹ ਕੰਮ ਨਹੀਂ ਕਰਦੇ ਵੀਰੇ।
ਆਪਾਂ ਇਹਦੇ ਪੈਸੇ ਰੱਖੇ ਨਹੀਂ ਇਹਨੇ ਦੋ ਸੌ ਦੇ ਕਰਾਏ ਦੋਨਾਂ ਦੇ।
ਵਿਚਾਰੇ ਨੇ।
ਸਾਢੇ ਗਿਆਰਾਂ ਹਜ਼ਾਰ ਰੁਪਈਆ ਪਾ ਦੇ।
ਗਿਆਰਾਂ ਪਾਤਾ ਯਾਰ ਹੁਣ ਤਾਂ।
ਓਏ ਗਿਆਰਾਂ ਕਹਿ ਰਿਹਾ।
ਉਹ ਮੁਸਤਾਕ ਰਹਿਣ ਦੇ ਯਾਰ, ਤੂੰ ਐ ਧੱਕਾ ਨਾ ਕਰ।
ਉਹ ਵੀ ਨਾ ਦੇ ਗਿਆਰਾਂ, ਕੋਈ ਚੱਕਰ।
ਨਾ ਨਾ, ਦੇ ਤਾਂ ਜਦੋਂ ਚਾਰ ਬੰਦੇ ਤੇ ਗੱਲ ਕਰਕੇ ਪਾਇਆ ਯਾਰ, ਐਂ ਕਦੋਂ ਆਪਾਂ ਕਿਉਂ ਕਰਦੇ?
ਗਿਆਰਾਂ ਨਾਲ ਨਹੀਂ ਭਰਾ ਹੁਣ।
ਖੁਸ਼ ਰਹਿ, ਖੁਸ਼ ਹੋ ਜਾ ਬਸ, ਐ ਨਾ ਕਰ, ਰੀਤ ਨਾ ਰੱਖ।
ਆ ਦੇਖ, ਆ ਦੇਖ ਇਧਰ ਨੂੰ ਹੱਸੀ।
ਬਸ।
ਮੈਂ ਤਾਂ ਹੱਸ
ਖੁਸ਼ ਹੋ ਗਏ, ਕੋਈ ਨਹੀਂ, ਛੱਡ।
ਉਹ ਨਹੀਂ ਰਾਜੂ, ਨਹੀਂ
ਵੀ ਤੇਰੇ ਕੋਲ ਭੱਜੇ ਆਵਾਂ।
ਛੱਡ ਪਰਾਂ, ਚੱਲੇ ਫੇਰ ਵੀ ਆਉਣਗੇ ਅਗਲੇ ਹਫਤੇ। ਛੱਡ ਪਰਾਂ, ਹੋ ਗਈ ਵੀ ਫਾਈਨਲ ਕਰਤੀ।
ਪਾਤਾ।
ਪਰਚੀ ਹੈ।
ਪਰਚੀ ਕਰਾ ਦਿੰਦੇ।
ਖੁਸ਼ ਹੈ ਹੁਣ ਤੂੰ?
ਬਸ।
ਕੋਈ ਚੱਕਰ।
ਹੁਣ ਖੁਸ਼ ਹੈ?
ਮੈਂ ਖੁਸ਼ ਹਾਂ।
ਤੁਸੀਂ ਦੱਸੋ।
ਹੁਣ ਖੁਸ਼ ਹੋ?
ਮੈਂ ਖੁਸ਼।
ਕਿੰਨੇ ਦਾ ਗਣ? ਗਿਆਰਾਂ ਦਾ।
ਉਹਨਾਂ ਨੇ ਕਹਿੰਦਾ ਅਸੀਂ ਖੁਸ਼ ਨਹੀਂ।
ਹਜ਼ਾਰ ਹੋਰ ਛੱਡ ਦੋ ਉਹਨਾਂ ਨੂੰ।
ਹਜ਼ਾਰ ਹੋਰ।
ਹਜ਼ਾਰ ਹੋਰ ਛੱਡ।
ਬਾਈ ਕੋ ਕਹੇਗਾ।
ਨਾ ਨਾ ਬਾਈ, ਖੁਸ਼ ਹਾਂ ਯਾਰ, ਐ ਕਿਵੇਂ ਐ ਨਹੀਂ? ਨਾ ਨਾ, ਜਮੇ ਨਹੀਂ ਕਹਿੰਦੇ।
ਛੱਡ ਦੇ ਫਿਰ।
ਲੈ ਵੀ।
ਚਲੋ ਉਹੀ ਹਜ਼ਾਰ ਰਾਜੂ ਨੂੰ ਦੇ ਦੇ।
ਨਹੀਂ, ਉਹ ਛੱਡ ਦੂ ਰਾਜੂ ਵਾਲੀ ਗੱਲ ਤਾਂ।
ਰਾਜੂ ਨੂੰ ਭੈਣ ਚੋ ਮੈਂ
ਮੇਰੇ ਬਾਰੇ ਨਹੀਂ ਹਾਂ ਕਰਦਾ। ਮੇਰੇ ਬਾਰੇ ਨਹੀਂ ਹਾਂ ਕਰਦਾ। ਆ ਬੰਦੇ ਵਿਚਾਰੇ ਫੇਰ ਵੀ ਮੈਨੂੰ ਦਿੰਦੇ ਨੇ ਪੈਸੇ।
ਤਿੰਨ ਬੰਦੇ ਖੜੇ ਨੇ, ਤਿੰਨ ਬੰਦੇ।
ਜਾ ਪਰਾਂ।
ਮੈਂ ਤਾਂ ਆਪ ਖੜਾ।
ਲੈ ਵੀ ਸੌਦਾ ਹੋ ਗਿਆ, ਆ ਜਾ, ਛੱਡ ਦੇ, ਆ ਜਾ, ਆ ਜਾ, ਆ ਜਾ, ਆ ਜਾ। ਤੂੰ ਤਾਂ ਕੁਛ ਹੁੰਦਾ ਹੀ ਨਹੀਂ। ਕਿਹੜਾ ਬੱਕਰਾ? ਆ ਬੱਕਰਾ ਹੈਗਾ, ਆ ਬੱਕਰਾ, ਬੱਕਰਾ ਦਿਖਾ ਦੇ। ਆ ਬੱਕਰੇ ਨਾਲ ਹੋਇਆ ਬਈ ਬੱਟਾ, ਇਹਦਾ ਬੱਟਾ ਹੋਇਆ ਹੈਗਾ। ਚੱਲ ਠੀਕ ਆ ਬਈ, Lehra bega bakra mandi ਤੇ ਖੜੇ ਤੇ ਕਹੇ ਵੀ ਆਇਆ ਕਰੋ ਮੰਡੀ ਤੇ।
ਹੈਂ?
ਮੰਡੀ ਤੇ ਆਇਆ ਕਰੋ ਯਾਰ, ਕਹੇ ਵੀਰਾਂ ਨੂੰ ਮਾੜਾ ਜਿਹਾ।
ਬਾਈ ਅਸੀਂ ਲਹਿਰਾ ਬੇਗਾ ਮੰਡੀ ਦੇ ਉੱਤੇ ਖੜੇ ਆ ਬਾਈ।
ਹੁਣ ਐ ਕਰ ਆਪਣੇ ਨਾਗ ਦਾ
ਠੀਕ ਹੈ ਜੀ।
ਓਏ ਇੱਧਰ ਨੂੰ ਆਓ ਮਾੜਾ ਜਿਹਾ ਪਹਿਲਾਂ।
ਆ ਜਾ ਆ ਜਾ ਮਾੜਾ ਜਿਹਾ, ਆ ਜਾ।
ਇੱਧਰ ਨੂੰ ਮੂੰਹ ਦਿਖਾ, ਤੇਰੇ ਘਰੇ ਜਵਾਕ ਵੀ ਦੇਖਣਗੇ।
ਹਾਂ।
ਤੇਰੇ ਘਰੇ ਵੀ ਦੇਖਣਗੇ।
ਮੇਰੇ ਤਾਂ ਰੋਜ਼ ਹੀ ਡਾਂਗਾਂ ਪੈਂਦੀਆਂ ਨੇ।
ਹੂੰ।
ਝੋਟਾ ਹੈ ਤੂੰ।
ਮੇਰੇ ਤਾਂ
ਖੇਤ ਚ ਵੜ ਰਹੇ
ਖੇਤ 'ਚ ਕੀ ਕਣਕ ਕੀ, ਮੈਂ ਤਾਂ ਰੋਜ਼ ਥਾਪੜੇ ਖਾਂਦਾ ਘਰੋਂ ਜਾ ਕੇ ਬਾਪੂ ਤੋਂ।
ਕਣਕ ਖਾਨੇ। ਮੈਂ ਤਾਂ ਦੇਖਿਆ ਨਹੀਂ
ਮੈਂ ਤਾਂ ਕਦੇ ਮੈਂ ਕਿਤੇ ਬਾਹਰੋਂ ਖਾਂਦਾ।
ਚਲੋ ਚਲੋ ਗੱਲ ਕਰੋ।
ਚੱਲ ਬਾਹਰੋਂ ਤਾਂ
ਤੇ ਖੜੇ ਖੜੇ ਦੇ ਖੜੇ ਤੇ ਬਾਈ
ਤੈਨੂੰ ਮੰਨ
ਬਾਈ ਬੇਗਾ ਲਹਿਰਾ ਮੰਡੀ ਦੇ ਵਿੱਚ ਖੜਿਆ, ਹਰ ਸੋਮਵਾਰ ਨੂੰ ਮੰਡੀ ਲੱਗਦੀ ਆ। ਮੰਡੀ ਐਂ ਦੇਖ ਲਓ ਵੀ ਜਿਵੇਂ ਗਰਾਊਂਡ ਦੇ ਵਿੱਚ ਕਬੱਡੀ ਦੇ ਮੈਚ ਦੇ ਵਿੱਚ ਨਾ ਥਾਪੜੇ ਪੈਂਦੇ ਨੇ, ਐਂ ਪੜਾਕੇ ਪੈਂਦੇ ਨੇ ਉਰੇ।
ਐ ਪੜਾਕੇ ਮੇਜਰ ਦੇ ਤੇ ਰਾਜੂ ਦੇ।
ਠੀਕ ਆ। ਉਰੇ ਵੱਧ ਤੋਂ ਵੱਧ ਬਾਈ ਖਰੀਦਣ ਵਾਲੇ ਵੀ ਮਾਲ ਆ, ਬਹੁਤ ਜ਼ਿਆਦਾ ਕੁਆਲਿਟੀ ਦਾ ਮਾਲ ਆਉਂਦਾ, ਵੇਚਣ ਵਾਲੇ ਵੀ ਵੱਧ ਤੋਂ ਵੱਧ ਮੇਰੇ ਭੈਣ ਭਾਈ ਪਹੁੰਚੋ। ਹਰ ਸਨ- ਸੋਮਵਾਰ ਨੂੰ ਮੰਡੀ ਲੱਗਦੀ ਆ, ਇਹ ਰੋਡ ਦੇ ਉੱਤੇ ਆ। ਹਰੇਕ ਮੇਰੇ ਭੈਣ ਭਾਈ ਨੂੰ ਅਪੀਲ ਕਰਦਾ, ਪਹਿਲਾਂ ਤੁਸੀਂ ਦੇਖ ਕੇ ਕਿਹਨੂੰ ਆਏ ਤੇ ਵੀ ਅਸੀਂ ਆਏ ਤੇ ਮੰਡੀ 'ਚ, ਅਸੀਂ ਆਏ ਤੇ ਮੰਡੀ ਦੇ ਵਿੱਚ, ਤੁਸੀਂ ਵੀਡੀਓ ਦੇਖੀ ਵੀ ਬੜਾ ਕੜਮੱਸ ਪੈਂਦਾ, ਦੇਖੀ ਨਾ? ਫਿਰ ਸਾਰੇ ਮਲੇਰਕੋਟਲਾ ਆਪਣਾ ਏਰੀਆ ਆਉਣ ਲੱਗ ਗਿਆ।
ਪਸ਼ੂ ਵੀ ਵਧੀਆ ਹੁੰਦੇ ਨੇ ਉਰੇ।
ਪਸ਼ੂ ਉਰੇ ਬਾਈ ਕੁਆਲਿਟੀ ਜਿਹੜੀ ਉਰੇ ਮਿਲ ਜੂ ਉਹ ਤੈਨੂੰ ਕਿਸੇ ਮੰਡੀ ਤੋਂ ਸੌਦਾ ਬਾਈ ਬਹੁਤ ਫਰਕ ਆ ਹੋਰ ਮੰਡੀਆਂ ਨਾਲੋਂ।
ਵਿਕਦਾ ਸੌਦਾ ਵੀਰੇ ਤੇਜ਼ ਵਿਕਦਾ।
ਸਹੀ ਗੱਲ ਹੈ ਜੀ।
ਕਹਿਣ ਨੂੰ ਜਿਵੇਂ ਮਰਜ਼ੀ ਕੁਝ ਕਹੀ ਜਾਵੋ, ਪਸ਼ੂ ਪੂਰਾ ਸੁਨੱਖਾ।
ਪਸ਼ੂ ਆਉਂਦਾ ਸੁਨੱਖਾ, ਹਾਂ।
ਜਿਹੜੇ ਬਾਈ ਘਰੇ ਰੱਖਣ ਦੇ ਸ਼ੌਕੀਨ ਨੇ ਉਹ ਵੱਧ ਤੋਂ ਵੱਧ ਉਰੇ ਪਹੁੰਚੋ।
ਧੰਨਵਾਦ ਜੀ ਸਾਰਿਆਂ ਦਾ।
ਸਾਰਿਆਂ ਦਾ ਧੰਨਵਾਦ ਬਾਈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਜ਼ਰੂਰ ਕਰੋ ਜੀ।
ਬਾਕੀ ਆਹ ਮੁੰਡੇ ਨੂੰ ਤੁਸੀਂ ਪਹਿਚਾਣਦੇ ਹੀ ਹੋ, ਬੱਕਰੀਆਂ ਦੀ ਦੇਣ ਤਰਸੇਮ।
ਠੀਕ ਹੈ ਜੀ। ਧੰਨਵਾਦ ਯਾਰ।
ਇਹਨਾਂ ਨੇ ਸ਼ੁਰੂ ਕਰਿਆ ਬਾਈ ਇਹਨਾਂ ਨੇ।
ਬਾਈ ਇਹ ਕੋਈ ਬੜਿਆਈ ਨਹੀਂ ਆ, ਸਾਰੇ ਬੰਦੇ ਬਾਈ ਬੱਕਰੀਆਂ ਵਾਲੇ ਇਹਨਾਂ ਦੀ ਦੇਣ।
ਦੋ ਲਾਈਨਾਂ ਦੇ ਟੱਪੇ ਮੇਰੇ ਵੀ ਸੁਣੋ। ਅੱਜ ਚਾਹੇ ਲੱਖਾਂ ਯੂਟਿਊਬ ਉੱਪਰ ਫਿਰਦੇ ਨੇ ਚੱਕੀ ਕੈਮਰੇ, ਮੈਂ ਤਾਂ ਰਾਜੂ ਵੀ ਚੱਕੀ ਫਿਰਦਾ ਹੈ।
ਸੁਣਾਓ ਜੀ ਤੁਸੀਂ ਵੀ।
ਪਰ ਦੇਣ ਇਹਨਾਂ ਦੋ ਸੂਰਮਿਆਂ ਦੀ, ਤਰਸੇਮਾ ਤਰਸੇਮਾ ਦੀ। ਇਹ ਮੰਡੀ ਦੇ ਵਿੱਚੋਂ ਲੌਂਗੋਵਾਲ ਤੋਂ ਲੈ ਕੇ ਤੁਰੇ ਨੇ ਬੱਕਰੀ ਪਾਲਣ ਧੰਦੇ ਨੂੰ ਤੇ ਤੁੰਗ ਵਾਲੀ ਤੋਂ। ਇਹਨਾਂ ਦੀ ਦੇਣ ਨਹੀਂ ਕੋਈ ਦੇ ਸਕਦਾ। ਨਾਲ ਇਹਨਾਂ ਦੇ ਮੈਂ ਜੁੜਿਆ, ਨਾਲ ਜੁੜ ਕੇ ਇਹਨਾਂ ਦੇ ਨਾਲ ਸਿਰ ਨਾਲ ਕਰਾਤਾ ਲੋਕਾਂ ਨੇ, ਗਲ ਜੋਟਾ ਕਰੀ ਫਿਰਦਾ ਅੱਜ ਤੱਕ, ਸਾਡਾ ਨਹੀਂ ਟੁੱਟਿਆ। ਪਰ ਮੈਂ ਕਹਿੰਦਾ ਮਹਾਰਾਜ ਕਿਸੇ ਦਾ ਤੋੜੇ ਵੀ ਨਾ।
ਸਹੀ ਗੱਲ ਹੈ।
ਜਿਹਦਾ ਪਿਆਰ ਹੈ ਤਾਂ ਪਿਆਰ ਹੀ ਹੈ।
ਇੱਕ ਹੋਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬਾਈ ਅਪੀਲ ਕਰਦਾ, ਜੇ ਕਿਸੇ ਕੋਲੇ ਪੁਰਾਣਾ ਵਿਰਸਾ ਪਿਆਗਾ, ਕੋਈ ਚਰਖਾ, ਕੋਈ ਊਰੀ, ਕੋਈ ਸੰਦੂਖ, ਕੋਈ ਵੀ ਬੰਦਾ, ਆਪਾਂ ਬਾਈ ਉਹ ਕਰ ਰਿਹਾ, ਆਉਣ ਵਾਲੀ ਜਿਹੜੀ ਪੀੜ੍ਹੀ ਆ ਨਾ ਉਹਨਾਂ ਨੂੰ ਦਿਖਾਉਣ ਵਾਸਤੇ ਉਹ ਚੀਜ਼ਾਂ ਨੂੰ ਮੈਂ ਰਿਹਾ ਸਾਂਭ, ਵੀ ਆਉਣ ਵਾਲਾ ਜਿਹੜੀ ਆਪਣੀ ਪੀੜ੍ਹੀ ਆ ਬਾਈ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਹੋਣਾ ਵੀ ਇਹ ਚਰਖੇ ਊਰੀਆਂ ਕੀ ਹੁੰਦੀਆਂ ਸੀ, ਠੀਕ ਆ, ਸੰਦੂਖ ਕੀ ਹੁੰਦੇ ਸੀਗੇ, ਜਿਹੜੇ ਲੱਕੜ ਦੀ ਬਾਡੀ ਵਾਲੇ ਰੇੜੂਏ ਸੀ ਇਹ ਕੀ ਹੁੰਦੇ ਸੀ। ਤਰਸੇਮ ਆਉਣ ਵਾਲੇ ਬੱਚਿਆਂ ਨੂੰ ਆਪਣਿਆਂ ਨੂੰ ਨਹੀਂ ਪਤਾ।
ਸਹੀ ਗੱਲ ਹੈ ਜੀ।
ਇਹ ਚੀਜ਼ਾਂ ਨੂੰ ਬਾਈ ਮੈਂ ਲੱਗਿਆ ਸਾਂਭਣ, ਆਪਾਂ ਇੱਕ ਜਗ੍ਹਾ ਬਣਾਉਣੀ ਆ, ਉੱਥੇ ਆ ਕੇ ਹਰ ਇੱਕ ਬੰਦਾ ਦੇਖਿਆ ਕਰੂਗਾ। ਬਹੁਤ ਚੀਜ਼ਾਂ ਦਾ ਮੈਂ ਇਕੱਠੀਆਂ ਕਰ ਲਈਆਂ, ਥੋੜੇ ਸਮੇਂ ਦੇ ਵਿੱਚ ਆਪਾਂ ਦਿਖਾਵਾਂ। ਜੇ ਕੋਈ ਵੀ ਮੇਰਾ ਭੈਣ ਭਾਈ ਉਹ ਚੀਜ਼ ਨੂੰ ਸੇਲ ਕਰਨਾ ਚਾਹੁੰਦਾ, ਮੇਰੇ ਨਾਲ ਕੰਟੈਕਟ ਕਰ ਲਿਓ ਬਾਈ। ਮੇਰਾ ਨੰਬਰ ਅਠਾਨਵੇਂ ਸੱਤ ਅਠਾਹਠ ਪੈਂਹਠ ਤਿੰਨ ਸੌ ਚਾਲੀ, ਅਠਾਨਵੇਂ ਸੱਤ ਅਠਾਹਠ ਪੈਂਹਠ ਤਿੰਨ ਸੌ ਚਾਲੀ ਬਾਈ ਮੇਰਾ ਨੰਬਰ ਆ। ਕੋਈ ਵੀ ਮੇਰਾ ਭੈਣ ਭਾਈ ਪੰਜਾਬੀ ਚੀਜ਼ ਵਿਰਸਾ ਪਿਆ ਕਿਸੇ ਕੋਲੇ, ਪੁਰਾਣੀਆਂ ਦਰੀਆਂ ਜਿਹੜੀਆਂ ਅੱਗੇ ਮੇਰੀਆਂ ਭੈਣਾਂ ਬੁਣਦੀਆਂ ਸੀਗੀਆਂ, ਹੁਣ ਉਹ ਦੇਖਣ ਨੂੰ ਤਰਸੇਮ ਨਹੀਂ ਆ।
ਉੱਠਾਂ ਦੀਆਂ ਕਾਠੀਆਂ ਵੀ ਸਾਨੂੰ ਲੋੜ ਹੈ ਜੇ ਕਿਸੇ ਲਵੇ ਹੋਣ, ਉਹ ਵੀ ਅਸੀਂ ਦਿਖਾਵਾਂਗੇ, ਇਸੇ ਮੰਡੀ ਦੇ ਵਿੱਚ ਮੇਲਾ ਲਵਾਵਾਂਗੇ।
ਉੱਠਾਂ ਦੀਆਂ ਕਾਠੀਆਂ ਉਹ ਬਾਈ ਮੇਰੇ ਕੋਲੇ ਪਈਆਂ ਵੀ ਨੇ ਰਾਜੂ, ਮੈਂ ਬਹੁਤ ਕੁਝ ਇਕੱਠਾ ਕਰ ਲਿਆ। ਉੱਠਾਂ ਦੀਆਂ ਕਾਠੀਆਂ ਵੀ ਇਕੱਠੀਆਂ ਕਰ ਲਈਆਂ, ਲਾਟਣ ਵੀ ਇਕੱਠੇ ਕਰ ਲਏ, ਸੰਦੂਕ ਵੀ ਇਕੱਠੇ ਕਰ ਲਏ, ਜਿਹੜੇ ਘੁੰਮਣ ਵਾਲੇ ਅੱਗੇ ਟੈਲੀਫੋਨ ਹੁੰਦੇ ਸੀ ਬਟਨ ਵਾਲੇ ਤਰਸੇਮ, ਉਹ ਵੀ ਕਰ ਲਏ, ਜਿਹੜੇ ਟਿਊਬਾਂ ਵਾਲੇ ਰੇਡੀਓ ਹੁੰਦੇ ਸੀ ਵੱਡੇ ਲੱਕੜ ਦੀ ਬਾਡੀ ਵਾਲੇ, ਉਹ ਵੀ। ਬਹੁਤ ਚੀਜ਼ਾਂ ਬਾਈ ਮੈਂ ਤੁਹਾਡੇ ਭੈਣ ਭਾਈਆਂ ਦੇ ਆਸਰੇ ਨਾਲ ਬਹੁਤ ਕੁਝ ਇਕੱਠਾ ਕਰ ਲਿਆ।
ਤੇ ਗੱਡਾ
ਗੱਡਾ ਵੀ ਮਿਲ ਜੂ ਬਾਈ, ਗੱਡਾ ਵੀ ਜੇ ਕੋਈ ਵੇਚਣਾ ਚਾਹੁੰਦਾ।
ਗੱਡੇ ਦਾ ਵੀ ਪੈਰ ਮਿਲ ਜਾਣਗੇ, ਟਾਇਰ ਜਿਹੜੇ ਚੁਰਕ ਚੂੰ ਚੁਰਕ ਚੂੰ ਪਹੀਏ ਕਰਦੇ ਜਾਂਦੇ ਹੁੰਦੇ।
ਉਹ ਵੀ ਉਹ ਵੀ ਆਪਾਂ ਲੈਵਾਂ। ਕਿਸੇ ਕੋਲੇ ਰੇੜੀ ਆ ਬਾਈ,
ਹਾਂ, ਲੱਕੜ ਦੇ ਪਹੀਏ ਵੀ ਸਾਡੇ ਲਵੇ ਪਏ ਨੇ, ਪਿੱਤਲ ਦਾ ਗੱਡਾ ਵੀ ਸਾਡੇ ਲਵੇ ਖੜਾ ਫੁੱਲੀਆਂ ਵਾਲਾ, ਉਹ ਵੀ ਅਸੀਂ ਦਿਖਾਵਾਂਗੇ।
ਕਿਸੇ ਕੋਲੇ ਰੇੜੀ ਹੋਵੇ ਬਕਾਊ, ਉਹ ਵੀ ਅਸੀਂ ਲਵਾਂਗੇ।
ਵਾਅਦਾ ਕਰਦੇ ਹਾਂ ਅਸੀਂ।
ਜਿਹੜੀ ਜਿਹੜੀ ਰੇੜੀ ਆ ਜੀ, ਇੱਕ ਮਿੰਟ ਜੀ,
ਜਿੱਦੇ ਸਾਡੀ ਹਜੇ ਮੀਟਿੰਗ ਨਹੀਂ ਹੋਈ, ਮੀਟਿੰਗ ਨਹੀਂ ਹੋਈ ਸਾਡੀ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਇੱਕ ਮਿੰਟ ਜੀ, ਜਿਹੜੀ ਰੇੜੀ ਬਾਈ ਦੋ ਬਲਦਾਂ ਨਾਲ ਅੱਗੇ ਚੱਲਦੀ ਸੀ, ਜੇ ਕਿਸੇ ਕੋਲੇ ਉਹ ਵੀ ਮੇਰੇ ਭੈਣ ਭਾਈ ਕੋਲੇ ਖੜੀ ਆ, ਉਹ ਵੀ ਅਸੀਂ ਲਵਾਂਗੇ। ਕੋਈ ਵੀ ਭੈਣ ਭਾਈ ਮੇਰਾ, ਅਸੀਂ ਐ ਨਹੀਂ ਹੈਗਾ ਵੀ ਫ੍ਰੀ ਮੰਗੂ, ਜਿੰਨਾ ਉਹਦੀ ਕੀਮਤ ਹੋਊ ਉਹਦੇ ਨਾਲੋਂ ਅਸੀਂ ਦੁੱਗਣਾ ਰੇਟ ਤੇ ਅਸੀਂ ਲਵਾਂਗੇ। ਐ ਨਹੀਂ ਹੈਗਾ ਵੀ ਫ੍ਰੀ ਕਿਸੇ ਦੀ ਲਵਾਂਗੇ, ਪੈਸੇ ਦੇ ਕੇ ਅਗਲੇ ਨੂੰ ਚੀਜ਼ ਫਿਰ ਖਰੀਦਾਂਗੇ।
ਹੂੰ,
ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੁਮਾਇਸ਼ ਰੱਖਾਂਗੇ, ਉਹ ਚੀਜ਼ਾਂ ਦਿਖਾਵਾਂਗੇ ਆਪਾਂ।
ਸਹੀ ਗੱਲ ਹੈ।
ਅਰ ਨਮੈਸ
ਜੇ ਜਿਹੜੇ ਅੱਗੇ ਪੁਰਾਣੇ ਗੇਟ ਹੁੰਦੇ ਸੀ ਬਾਈ, ਬਹੁਤ ਪੁਰਾਣੇ ਗੇਟ ਹੁੰਦੇ ਸੀ ਲੱਕੜ ਦੇ, ਉਹਨਾਂ ਵਿੱਚ ਪਿੱਤਲ ਲੱਗਿਆ ਹੁੰਦਾ ਸੀ ਗੁੱਲ ਮੇਖਾਂ ਨਾਲ, ਉਹ ਵੀ ਮੈਨੂੰ ਕਿਤੋਂ ਪੰਦਰਾਂ ਜੋੜੀਆਂ ਮਿਲ ਗਈਆਂ ਸੀ, ਉਹ ਵੀ ਬਾਈ ਮੈਂ ਤਰਸੇਮ ਖਰੀਦ ਲਿਆ।
ਹੂੰ,
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਦਿਖਾਵਾਂਗੇ।
ਠੀਕ ਆ,
ਤੇ ਜੇ ਕਿਸੇ ਕੋਲੇ ਵੀ ਮੇਰੇ ਭੈਣ ਭਾਈ ਕੋਲੇ ਕੋਈ ਵੀ ਚੀਜ਼ ਪੁਰਾਣੀ ਪਈ ਆ ਬਾਈ, ਮੇਰੇ ਨਾਲ ਕੰਟੈਕਟ ਕਰੋ, ਆਪਾਂ ਉਹਨੂੰ ਖਰੀਦਾਂਗੇ।
ਠੀਕ ਆ,
ਨੰਬਰ ਫਿਰ ਦੁਬਾਰੇ ਰਿਪੀਟ ਕਰ ਦਿੰਦਾ, ਅਠਾਨਵੇਂ ਸੱਤ ਅਠਾਹਠ ਪੈਂਹਠ ਤਿੰਨ ਚਾਲੀ, ਅਠਾਨਵੇਂ ਸੱਤ ਅਠਾਹਠ ਪੈਂਹਠ ਤਿੰਨ ਸੌ ਚਾਲੀ ਮੇਰਾ ਨੰਬਰ ਆ ਵੀਰੇ।
ਠੀਕ ਆ ਮੇਜਰ ਫਿਰ, ਠੀਕ ਆ।
ਓਕੇ ਵੀਰੇ, ਸਤਿ ਸ੍ਰੀ ਅਕਾਲ।
ਬਾਕੀ ਜਿਉਂਦੇ ਰਹੇ ਜੇ।
ਹਾਂਜੀ,
ਹਜੇ ਅਸੀਂ ਮੇਲੇ ਦੀ ਡੇਟ ਕੋਈ ਨਹੀਂ ਧਰੀ ਮੈਰ ਮੇਜਰ ਨੇ। ਮਹਾਨ ਮੇਲਾ ਵਧੀਆ ਕਰਾਵਾਂਗੇ ਤੇ ਇੱਥੇ ਬੜੇ ਬੜੇ ਐਕਟਰ ਵੀ ਬੁਲਾਵਾਂਗੇ ਅਸੀਂ।
ਹਾਂ,
ਬਹੁਤ ਕੁਝ ਆਊਗਾ ਬਾਈ, ਰੱਬ ਨੇ ਪਹਿਚਾਣ ਬਹੁਤ ਦਿੱਤੀ ਆ,
ਸਾਡੀ ਬਹੁਤ ਲੰਬੀ ਨਿਗਾਹ ਦੋਵਾਂ ਦੀ ਵੀ ਕੀ ਕਰਾਉਣਾ ਸੀ।
ਬਹੁਤ ਪਹਿਚਾਣ ਆ ਮਾਲਕ ਦੀ ਬਾਈ। ਆ ਜਾ ਕੁਲਦੀਪ ਉਰੇ ਮਾੜਾ ਜਿਹਾ।
ਆ
ਬਾਕੀ ਇਹ ਮੰਡੀ ਦੇ ਬਾਈ,
ਇਹ ਤਾਂ ਭੋਲਾ ਭੰਡਾਰਾ ਬੰਦਾ, ਇਹਨੂੰ ਤਾਂ ਇੱਕ ਤੋਂ ਦੋ ਨਹੀਂ ਆਉਂਦੀ ਵਿਚਾਰੇ ਨੂੰ।
ਇਹ ਇਹ ਓਨਰ ਨੇ ਬਾਈ ਮੰਡੀ ਦੇ, ਬੇਗਾ ਲਹਿਰਾ ਮੰਡੀ ਬਾਈ, ਇਹ ਓਨਰ ਨੇ, ਠੀਕ ਆ।
ਹਾਂ, ਭਗਤ ਬੰਦਾ ਜਮਾ ਦਰਵੇਸ਼।
ਇਹ ਮੰਡੀ ਤੇ ਬਾਈ ਵੱਧ ਤੋਂ ਵੱਧ ਪਹੁੰਚੋ, ਰੋਟੀ ਦਾ, ਲੰਗਰ ਦਾ, ਚਾਹ ਦਾ ਸਾਰਾ ਕੁਝ ਪ੍ਰਬੰਧ ਆ ਵੀਰੇ।
ਦੋ ਮਿੰਟ,
ਤੁਹਾਨੂੰ ਰਹਿਣ ਸਹਿਣ ਦਾ ਵੀ ਪ੍ਰਬੰਧ ਮਿਲੂ। ਕੋਈ ਬੰਦਾ ਮਾਲ ਖਰੀਦ ਕੇ ਲਿਜਾਣ ਦਾ ਸਾਧਨ ਨਹੀਂ ਮਿਲਿਆ, ਉਹ ਵੀ ਅਸੀਂ ਸਾਂਭਾਂਗੇ ਵੀਰੇ।
ਧੰਨਵਾਦ।
ਓਕੇ ਵੀਰੇ, ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਠੀਕ ਆ ਬਈ, ਧੰਨਵਾਦ ਬਈ।